ਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਾਈ ਅੱਜ ਲੱਗੇ ਆਂ ਮੂੰਗੀ ਵੱਢਣ, 421 ਮੂੰਗੀ ਵੱਢਣੀ ਆਪਾਂ। ਬ੍ਰੈਂਡਸ ਮਸ਼ੀਨ ਆ, ਦੇਖੋ ਬਾਈ ਚੱਲਦਾ ਕੰਮ। ਬਾਈ ਜੀ, ਚੱਲੀ ਜਾਂਦੀ ਆ ਮਸ਼ੀਨ।
ਹਾਂਜੀ ਬਾਈ ਜੀ, ਹੁਣ ਇੱਧਰ ਆ ਗਏ, ਇੱਧਰ ਆਪਣੀ ਮਸ਼ੀਨ ਲੱਗ ਗਈ, ਉੱਧਰ ਆਪਣਾ ਇੱਕ ਟੈਂਕ ਪੈ ਗਿਆ ਟਰਾਲੀ ਵਿੱਚ ਤੇ ਹੁਣ ਇੱਧਰ ਵੱਢਦੇ ਆ। ਦੇਖੋ, ਆਪਾਂ ਦਾਤੀ ਚੱਕ ਲਈਏ ਜੀ ਹੁਣ। ਚੱਕ ਲਈ ਆਪਾਂ ਦਾਤੀ ਜੀ, ਹੁਣ ਚੱਲਦੇ ਹਾਂ ਆਪਾਂ ਦਾਲੇ ਦੂਲੇ ਵੱਢਦੇ ਹਾਂ, ਜਿਹੜਾ ਪਿੱਛੇ ਰਹਿ ਜਾਂਦਾ ਮਾੜਾ ਮੋਟਾ ਮਸ਼ੀਨ ਦੇ।
ਹਾਂਜੀ ਬਾਈ ਜੀ, ਹੁਣ ਆਪਾਂ ਚੱਕ ਲਈ ਦਾਤੀ, ਜਿਹੜਾ ਮਾੜਾ ਮੋਟਾ ਦਾਲਾ ਦੂਲਾ ਰਹਿੰਦਾ ਵਾ ਉਹ ਫੜਾਂਗੇ ਜੀ ਆਪਾਂ ਹੁਣ। ਜੀ ਮਸ਼ੀਨ ਉੱਧਰ ਚੱਲੀ ਜਾਂਦੀ ਆ ਤੇ ਆਪਾਂ ਇੱਧਰ ਪਨੀਰੀ ਲਾਉਣ, ਪਾਣੀ ਲਾਉਣ ਆ ਗਏ। ਆਪਾਂ ਪਨੀਰੀ ਬੀਜੀ ਆ 26 ਦੀ, ਦੋ ਕੁ ਦਿਨ ਹੀ ਹੋਏ ਅਜੇ ਬੀਜੀ ਨੂੰ। ਇੱਧਰ ਬਾਈ ਕਹਿੰਦੇ ਭੇਡਾਂ ਨਾਲੇ ਪਾਣੀ ਪਿਆ ਦਈਏ, ਆਪਾਂ ਪਾਣੀ ਛੱਡਤਾ ਇੱਧਰ ਭੇਡਾਂ ਨੂੰ। ਬਾਕੀ ਦੇਖੋ, ਆਪਾਂ ਮੋਟਰ ਹੀ ਲਾਇਆ ਬਾਈ, ਆਪਾਂ ਵੀ 31 ਤੇ ਯਾਰ ਮੋਟਰ ਕਰਾਂ ਆਉਂਦਾ ਨਾ ਪਾਣੀ ਇੱਕੋ ਸਾਰ ਆਈ ਆ ਬਾਈ ਤਜਰਬਾ। ਬਾਈ ਜੀ, ਆਪਣੀ ਵੱਢੀ ਗਈ ਮੂੰਗੀ, ਹੁਣ ਚੱਲਦੇ ਆ ਜੀ ਘਰੇ। ਆ ਮੰਜਾ ਬਾਈ ਆਪਾਂ ਦੂਜਾ ਰੱਖਦਾ ਹੁਣ, ਇੱਥੇ ਲੈ ਚੱਲੇ ਆ, ਮੰਜਾ ਧੋਣ ਵਾਲਾ ਜੀ। ਤੇ ਹੁਣ ਚੱਲਦੇ ਆ ਘਰੇ ਤੇ ਆਪਾਂ ਜਾਣਾ ਉਧਰ ਮੋਟਰ ਤੇ, ਆਪਣੇ ਕਣਕ ਵਾਲੀ ਮੂੰਗੀ ਨੂੰ ਪਾਣੀ ਲਾਉਣਾ ਵਾ। ਆਹ ਦੇਖੋ ਬਾਈ ਜੀ ਕਣਕ ਵਾਲੀ ਮੂੰਗੀ, ਇਹ ਤੋਂ ਬਾਅਦ ਬਸ ਇਹ ਵੱਢਣੀ ਆ। ਹੁਣ ਬਾਈ ਇਹਨੂੰ ਵਾਹਾਂਗੇ, ਡੈਡੀ ਜਾਊ ਸ਼ਹਿਰ ਮੰਡੀ ਲੈ ਕੇ ਟਰਾਲੀ ਨੂੰ, ਆਪਾਂ ਚੱਲਦੇ ਆ ਖੇਤ ਉਧਰ। ਚਲੋ ਠੀਕ ਹੈ ਜੀ, ਵਲੌਗ ਵਧੀਆ ਲੱਗਿਆ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।